ਕਿਉਂਕਿ ਇਹ ਸਾਲਿਆਂ ਨੂੰ ਮੈਨੂੰ ਪਤਾ ਹੈ ਤੁਸੀਂ ਡੀਸੀ ਸਾਹਿਬ ਦੇ ਪਲੈਨ ਹੋਾਈਟ ਸਾਡੀ ਲਗਾਤਾਰ ਗੱਲਬਾਤ ਚੁਣੀ ਰਹਿੰਦੀ ਹੈ ਤੁਸੀਂ ਪਿਛਲੇ ਕਈ ਮਹੀਨੇ ਤੋਂ ਲੱਗੇ ਹੋਏ ਹੋ ਇਹਨਾਂ ਦੇ ਜਿਹੜੇ ਮਾਤੇ 100 ਸਾਲ ਆ ਰਿਹਾ ਹਮੇਸ਼ਾ ਪਾਦਸ਼ਾਹ ਸ਼੍ਰੀ ਗੁਰੂ ਦੇਵ ਪਹਾੜ ਜੀ ਦਾ ਕਿਰਤ ਰੋਜ ਕੇ ਇਹ ਬਹੁਤ ਪ੍ਰਮਾਤਮਾ ਨੇ ਇੰਨੀ ਵੱਡੀ ਸੇਵਾ ਬਖਸ਼ੀ ਹੈ ਇਸ ਮਹਾਨ ਕਵਿੱਤਰ ਨਗਰੀ ਦੀ ਤੇ ਇਹੀ ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਉਹੀ ਚਾਹੀਦੀ ਹੈ ਉਹੀ ਚਾਹੀਦੀ ਹੈ ਜਿਸ ਕਿਸੇ ਕਪੈਸਿਟੀ ਦੇ ਵਿੱਚ ਵੀ ਆਪਾਂ ਬੈਠੇ ਹਾਂ ਉਹਦੇ ਵਿੱਚ ਆਪਾਂ ਆਪਣੇ ਵੱਲੋਂ ਆਪਣਾ 110% ਲਈਏ ਇਹ ਬਹੁਤ 파ਵਨ ਸੋਚ ਕਰ ਦਸਦੀ ਹੈ ਨੌਵੇਂ ਪਾਛਰ ਇਤਿਹਾਸ ਬਹੁਤ ਵੱਡਾ ਹੈ ਉਹਨੇ ਮੁੱਲ ਜਿਹੜੇ ਤਿੰਨ ਪਿੰਡ ਲੈ ਕੇ ਅਨੰਪੁਰ ਸਾਹਿਬ ਸ਼ਹਿਰ ਬਸਾਇਆ ਚੱਕ ਨਾਨਕੀ ਬਸਾਇਆ ਤੇ ਅਨੰਪੁਰ ਸਾਹਿਬ ਬਣਿਆ ਖਾਲਸਾ ਦੀ ਜਨਮ ਭੂਮੀ ਹੈ ਤੇ ਪਿੱਛੇ ਜੇ ਮੈਂ ਪਟਨਾ ਸਾਹਿਬ ਗਿਆ ਸੀ ਜਦੋਂ ਮੈਂ ਪਟਨਾ ਸਾਹਿਬ ਗਿਆ ਉੱਥੇ ਦੇ ਸਿੱਖਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਜਿਹੜੇ ਉੱਥੇ ਦੀ ਲੋਕਲ ਕਮਿਊਨਿਟੀ ਹੈ ਉਹਨਾਂ ਦੇ ਅੱਖਾਂ 'ਚ ਝੰਝੂ ਆ ਗਏ ਜਦੋਂ ਉਹ ਦੱਸ ਰਹੇ ਸੀ ਕਿ ਜਦੋਂ ਉੱਥੇ ਪੁਰਗ ਮਨਾਇਆ ਗਿਆ ਦਸ਼ਮੇਸ਼ ਪਿਤਾ ਤੇ ਗੁਰਪ੍ਰਕਾਸ਼ ਦਿਹਾੜੇ ਦੇ ਜੋ ਬੰਦੂਬਸ ਸਰਕਾਰ ਨੇ ਕੀਤਾ ਜੋ ਨਿਤਿਸ਼ ਕੁਮਾਰ ਜੀ ਨੇ ਉਸ ਵਕਤ ਕੀਤਾ ਜਿੰਨੇ ਸਿੱਖ ਸੀ ਅੱਖਾਂ 'ਚੋਂ ਰੋਣ ਲੱਗ ਗਏ ਤਾਂ ਉਸ ਵਕਤ ਇਹ ਸਮਝਿਆ ਕਿ ਸਾਡੇ ਕੋਲ ਅੱਜ ਅਸੀਂ ਸਾਰੇ ਬੈਠੇ ਹਾਂ ਤੁਸੀਂ ਕੋਈ 사이 ਦਾ ਕੋਈ ਐਕਸੀਐਨ ਹੋਵੇ ਕੋਈ ਐਸਜੀ ਹੋਵੇ ਕੋਈ ਵੱਖ-ਵੱਖ ਮਹਿਕਮੇ ਸ ਹੈ ਡੀਸੀ ਸਾਹਿਬ ਆਪਣੀ ਕਪੈਸਿਟੀਆਂ ਸਡੀਮਸ ਆਪਣੀ ਕਪੈਸਿਟੀਆਂ ਤੇ ਮੈਂ ਐਜ਼ ਅ ਇਸ ਹਲਕੇ ਦੀ ਨੁਮਾਇੰਦਗੀ ਕਰ ਰਿਹਾ ਲੋਕਾਂ ਬੀਂਗ ਅ ਮਿਨਿਸਟਰ ਤਾਂ ਮੰਨਦੇ ਉੱਤੇ ਬਹੁਤ ਵੱਡਾ ਬੋਝ ਹੈ ਆਪਾਂ ਆਪਣੇ ਵੱਨੋਂ ਆਪਣਾ 110% ਦੇਣਾ ਸਮਾਂ ਥੋੜਾ ਰਹਿ ਗਿਆ ਲੋਕਲ ਲੋਕਾਂ ਨੂੰ ਵੀ ਲੱਗਣਾ ਚਾਹੀਦਾ ਕਿ ਹਾਂ ਵੀ ਇਹ ਡਵੈਲਪਮੈਂਟ ਹੋ ਰਹੀ ਹੈ ਤੇ ਜਿੰਨੀ ਵੀ ਸੰਗਤ ਆਵੇ ਉਹਦੇ ਲਈ ਆਪਾਂ ਬੈਸਟ ਆਫ ਬੈਸਟ ਬੰਦੂਬਸਤ ਹੋਣ ਅੱਜ ਸਵੇਰੇ ਅਸੀਂ ਮੀਟਿੰਗ ਕਰਕੇ ਆਏ ਹਾਂ ਆਨੰਦ ਦੇਣਾ ਜੋ ਦੇਖੀਏ ਖੂਬ ਐਡਵਰਟਾਈਜ਼ਮੈਂਟ ਪੂਰੇ ਦੇਸ਼ ਦੇ ਵਿੱਚ 350 ਸਾਲਾਂ ਦੀ ਕੀਤੀ ਜਾਊਗੀ ਅਸੀਂ ਪੂਰੇ ਦੇਸ਼ ਚੋਂ ਵਿਦੇਸ਼ ਚੋਂ ਜਿਹੜੇ ਚੁਗਲੇ ਨਵੇਂ ਪਾਦਸ਼ਾ ਸਿਰਫ ਇੱਕ ਧਰਮ ਦੇ ਨਹੀਂ ਉਹਨਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ ਹਰ ਧਰਮ ਹਰ ਜਾਤੀ ਉਹਨਾਂ ਨੂੰ ਆਪਣਾ ਮੰਨਦਾ ਹੈ ਤਾਂ ਸਾਨੂੰ ਇਸ ਚਾਹੁੰਦੇ ਕਿ ਪੂਰੇ ਦੇਸ਼ ਵਿਦੇਸ਼ ਤੋਂ ਜਿਹੜੇ ਸ਼ਰਧਾਲੂ ਹੈ ਉਹ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਣ ਜਿੱਥੇ-ਜਿੱਥੇ ਨਵੇਂ ਪਾਦਸ਼ਾ ਗਏ ਆ ਪੰਜਾਬ ਦੇ ਵਿੱਚ ਆਣ बड़े-बड़े लेवल दी तैयारी पूरे सरकार ਵੱਲੋਂ ਕੀਤੀ ਜਾ ਰਹੀ ਹੈ ਕਸ਼ਮੀਰ ਤੋਂ ਯਾਤਰਾ ਸ਼ੁਰੂ ਕਰਾਂਗੇ ਫਿਰ ਦਿੱਲੀ ਤੱਕ ਜਾਵਾਂਗੇ ਪਰ ਉਹਦਾ ਜਿਹੜਾ ਕੋਰ ਆਫ ਦਾ ਹਾਰਟ ਜਿਹੜੇ ਵੈਂਟ ਹੋਣਗੇ ਉਹ ਸ਼੍ਰੀ ਨਨਕਾ ਸਾਹਿਬ ਨੂੰ ਸੈਲੈਕਟ ਕੀਤਾ ਗਿਆ। ਕਲੇ ਸ਼ਹਿਰ ਉਹੀ ਬਸਾਇਆ। ਇੱਥੋਂ ਹੀ ਗੁਰੂ ਸਾਹਿਬ ਸ਼ਹਾਦਤ ਦੀ ਯਾਤਰਾ ਲਿਗੇ। ਇੱਥੇ ਹੀ ਬਾਬਾ ਜੀਵਨ ਸਿੰਘ ਜੀ ਉਹਨਾਂ ਦਾ ਸੀਸ ਲੈ ਕੇ ਉਹਨਾਂ ਦਾ ਸੀਸ ਦਾ ਸੰਸਕਾਰ ਹੋਣਾ। ਇਸ ਕਰਕੇ ਆ ਹੁਣ ਹੋਰ ਤੇਜ਼ੀ ਨਾਲ ਆਂਦੇ ਹੋਏ ਹਰ ਹਫਤੇ ਬੱਦ ਤੋਂ ਤੁਹਾਡਾ ਸਮਾਂ ਨਹੀਂ ਲੈਣਾ ਕੋਸ਼ਿਸ਼ ਕਰਾਂਗੇ ਅੱਤੇ ਭਾਵੇਂ 1 ਘੰਟੇ ਦੀ ਮੀਟਿੰਗ ਹੁੰਦੀਆਂ ਰਹਿਣਗੇ ਪਰ ਜਿਹੜਾ ਰਿਵਿਊ ਹੈ ਮੇਰਾ ਕੰਮ ਇੱਥੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੀ ਸਹਾਇਤਾ ਕਰਨਾ ਹੈ ਜਿਹੜੀ ਚੀਜ਼ਾਂ ਇਸ ਲੈਵਲ ਤੋਂ ਜਾ ਕੇ ਚੰਡੀਗੜ੍ਹ ਫਸਦੀਆਂ ਨੇ ਮੇਰਾ ਕੰਮ ਉਹ ਤੁਹਾਨੂੰ ਕਲੀਅਰ ਕਰਕੇ ਲੈ ਕੇ ਆਉਣਾ ਹੈ ਤੁਹਾਡਾ ਕੰਮ ਹੈ ਡੀਸੀ ਸਾਹਿਬ ਦੀ ਰਹਿਨਮਾਈ ਹੇਠ ਉਹਨਾਂ ਚੀਜ਼ਾਂ ਨੂੰ ਆਨ ਗਰਾਉਂਡ ਐਗਜ਼ੀਕਿਊਟ ਕਰਾਉਣਾ ਤਾਂ ਆਪਾਂ ਹੁਣ ਇੱਕ ਆਈਟਮ ਵਾਈਜ਼ ਜਨਰਲ ਕਰਾਂਗੇ ਕੋਸ਼ਿਸ਼ ਕਰਾਂਗੇ ਕਿ ਹਰ ਵੀਕਡੇ ਨੂੰ ਇਧਰ ਰਿਵਿਊ ਲਗਾ